ਕਾਲੇ ਪਾਣੀਆਂ ਦੇ ਮੁੱਦੇ ਤੇ ਇਕੱਠੇ ਹੋਏ ਸਿਰ ਲੱਥ ਯੋਧਿਓ, ਕਿਉਂਕਿ ਮੈਂ ਸਿਰ ਲੱਥ ਯੋਧੇ ਹੀ ਕਹੂੰਗਾ, ਜਿਹੜੇ ਘਰਾਂ 'ਚ ਬੈਠੇ ਆ, ਉਹ ਤਾਂ ਘਰਾਂ 'ਚ ਮਰਨ ਵਾਸਤੇ ਬੈਠੇ ਆ। ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਜਿਵੇਂ ਕਿ ਸਰਦਾਰ ਬਲਵਿੰਦਰ ਸਿੰਘ ਜਟਾਣੇ ਨੇ ਪਾਣੀਆਂ ਦਾ ਰਾਖਾ ਬਣ ਕੇ ਆਇਆ ਸੀ। ਸਾਡਾ ਏਰੀਆ ਸ਼੍ਰੀ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਅਬੋਹਰ ਗਾਂਹ ਰਾਜਸਥਾਨ, ਗੰਗਾ ਨਗਰ ਤੱਕ, ਫਾਜ਼ਿਲਕਾ ਤੱਕ, ਮਲੋਟ ਤੱਕ, ਅਸੀਂ ਉਹ ਇਨਸਾਨ ਹੈ ਜਿਹੜੇ ਕਿ ਅਸੀਂ ਜੂਝ ਰਹੇ ਹਾਂ ਬਿਮਾਰੀਆਂ ਨਾਲ, ਕੈਂਸਰ ਨਾਲ। ਇਹ ਗੱਲ ਵੀਰ ਅਬੋਹਰ ਵਾਲਾ ਕਹਿ ਕੇ ਗਿਆ, ਸੱਚ ਕਹਿ ਕੇ ਗਿਆ। ਅਸੀਂ ਆਪਦਾ ਟੈਸਟ ਨਹੀਂ ਕਰਾਉਂਦੇ। ਕਿਉਂ ਨਹੀਂ ਕਰਾਉਂਦੇ? ਇਸ ਕਰਕੇ ਨਹੀਂ ਕਰਾਉਂਦੇ ਕਿ ਸਾਨੂੰ ਕਿਤੇ ਕੈਂਸਰ ਨਾ ਹੋਵੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਈ ਲੱਖੇ ਸਿਧਾਣੇ ਦਾ, ਜਿਹੜਾ ਕਿ ਸਰਦਾਰ ਬਲਵਿੰਦਰ ਸਿੰਘ ਜਟਾਣਾ ਬਣ ਕੇ ਬੌੜਿਆ ਤੇ ਜਿਹਨੇ ਬੀੜਾ ਚੁੱਕਿਆ। ਹੁਣ ਬੇਨਤੀ ਆ ਸਾਰਿਆਂ ਨੂੰ, ਇੱਥੋਂ ਦਾ ਬੁਲਾਰੇ ਬਹੁਤ ਬੋਲ ਗਏ ਆ ਤੇ ਬੋਲ ਕੇ ਜਾ ਵੀ ਵੜਦੇ ਆ, ਐਂ ਹੀ ਖੜ ਜਾਓ, ਇਸੇ ਤਰ੍ਹਾਂ ਹੀ ਖਾਣਾ ਹੈ। ਸਰਦਾਰ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਜਾਣਾ, ਕਿਸੇ ਨੇ ਵੀ ਵਾਪਸ ਨਹੀਂ ਜਾਣਾ, ਕਿਸੇ ਨੇ ਵੀ ਘਰਾਂ ਨੂੰ ਨਹੀਂ ਜਾਣਾ, ਕਿਸੇ ਨੇ ਵੀ ਪਿੱਛੇ ਪੈਰ ਨਹੀਂ ਪੱਟਣਾ। ਇੱਕ ਦੂਜੇ ਤੋਂ ਵੱਧ ਕੇ ਜਾਓ, ਕਿਉਂਕਿ ਤੁਸੀਂ ਸਿਰ ਲੱਖ ਯੋਧੇ ਹੋ। ਮੈਂ ਕਿਸੇ ਵੀ ਕਿਸਮ ਦਾ ਐਂ ਤਾਂ ਗੱਲ ਬੋਲਣੀ ਨਹੀਂ, ਕਿਉਂਕਿ ਸਾਰਿਆਂ ਨੂੰ ਪਤਾ, ਸਾਰੇ ਬੁਲਾਰੇ ਬੋਲ ਗਏ ਆ। ਤੇ ਜ- ਆਪਣਾ ਫ- ਜਿਹੜਾ ਹੈਗਾ ਮਸਲਾ ਉਹ ਨਸਲਾਂ ਤੇ ਫਸਲਾਂ ਦਾ ਹੈ, ਤੇ ਆਪਣੀ ਨਸਲ ਤੇ ਫਸਲ ਨਾ ਬਚੀ ਤੇ ਆਪਣੇ ਪੱਲੇ ਵੀ ਕੀ ਆ ਉਦੋਂ ਬਾਅਦ। ਸੋ ਨਸਲਾਂ ਤੇ ਫਸਲਾਂ ਜੇ ਬਚਾਉਣੀਆਂ ਤਾਂ ਇਸੇ ਤਰ੍ਹਾਂ ਡਟੇ ਰਹੋ। ਜੇਕਰ ਸਰਕਾਰ ਮੰਨ ਗਈ ਤਾਂ ਠੀਕ ਆ, ਨਹੀਂ ਪੰਦਰਾਂ ਸਤੰਬਰ ਨੂੰ ਬੰਨ ਮਾਰਨ ਲਈ ਇਸ ਤੋਂ ਵੱਧ ਯੋਧੇ ਆਓ। ਹੁਣ ਜੈਕਾਰਾ ਬੁਲਾਓ ਸਾਰੇ, ਸਾਰੇ ਸਾਥ ਦਿਓਗੇ ਨਾ, ਸਾਰੇ ਨਾਲ ਚੱਲੋਗੇ ਤਾਂ ਜੈਕਾਰੇ ਵਿੱਚ ਜਵਾਬ ਦਿਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਗਟ ਸਿੰਘ ਜੀ।